ਸਭ ਤੋਂ ਪਹਿਲਾਂ ਤਾਂ ਜੀ ਦਿਵਾਲੀ ਦੀਆਂ ਸਭ ਨੂੰ ਸ਼ੁਭਕਾਮਨਾਵਾਂ। ਇਹ ਇੱਕ ਬੜਾ ਕਲਰਫੁਲ ਤਿਉਹਾਰ ਹੈ, ਜਿਹਨੂੰ ਕਿ ਆਪਾਂ ਨੂੰ ਕਲਰਫੁਲ ਤਰੀਕੇ ਨਾਲ ਹੀ ਮਨਾਉਣਾ ਚਾਹੀਦਾ ਹੈ। ਇਕੱਲੇ ਪਟਾਕੇ ਚਲਾਉਣਾ ਕੋਈ ਬਹੁਤ ਸਿਆਣਪ ਵਾਲੀ ਗੱਲ ਨਹੀਂ ਹੈ। ਆਪਾਂ ਫੁੱਲਾਂ ਦੇ ਨਾਲ ਜਿਵੇਂ ਹੋਲੀ ਮਨਾਉਂਦੇ ਹਾਂ, ਉਵੇਂ ਹੀ ਆਪਾਂ ਇਹਨਾਂ ਕਲਰਸ ਨੂੰ ਫੁੱਲਾਂ ਦੇ ਨਾਲ ਆਪਾਂ ਦਿਵਾਲੀ ਵੀ ਮਨਾਉਣੀ ਚਾਹੀਦੀ ਹੈ। ਜਿਹੜੇ ਪਟਾਕੇ ਹੈ, ਇਹਨਾਂ ਦਾ ਬਹੁਤ ਨੁਕਸਾਨ ਇਨਵਾਇਰਮੈਂਟ ਨੂੰ ਜਿੱਥੇ ਹੈਗਾ ਹੀ ਹੈਗਾ, ਇਹਨਾਂ ਦਾ ਬਹੁਤ ਨੁਕਸਾਨ ਤੁਹਾਡੇ ਆਪਣੀਆਂ ਅੱਖਾਂ ਨੂੰ ਵੀ ਬਹੁਤ ਹੈ। ਕਈ ਵਾਰੀ ਜਦੋਂ ਇਹ ਪਟਾਕੇ, ਕਿਉਂਕਿ ਇਹ ਕੋਈ ਬਹੁਤ ਸਟੈਂਡਰਡਾਈਜ਼ਡ ਨਹੀਂ ਹੁੰਦੇ, ਸੋ ਕਈ ਵਾਰੀ ਮੈਂ ਦੇਖਿਆ ਕਿ ਇਹ ਚੱਲ ਜਾਂਦੇ ਆ, ਜਦੋਂ ਤੁਸੀਂ ਚਲਾ ਰਹੇ ਹੁੰਦੇ ਹੋ, ਹੱਥ 'ਚ ਚੱਲ ਜਾਂਦਾ। ਉਸ ਤੋਂ ਬਾਅਦ ਜਿਹੜੀਆਂ ਅੱਖ ਦੀਆਂ ਇੰਜਰੀਜ਼ ਹੁੰਦੀਆਂ, ਉਹ ਦੇਖ ਕੇ ਬਹੁਤ ਮਨ ਦੁੱਖ ਦੁੱਖ ਹੁੰਦਾ ਕਿ ਇੰਨਾ ਮਤਲਬ ਵਧੀਆ ਤਿਉਹਾਰ 'ਤੇ ਕਿਸੇ ਦੀ ਨਿਗਾਹ ਚਲੀ ਜਾਵੇ ਉਸ ਪਟਾਕੇ ਦੇ ਕਰਕੇ। ਮੇਰੀ ਇਹ ਹੈ ਕਿ ਤੁਹਾਨੂੰ ਰਿਕੁਐਸਟ ਵੀ ਹੈ ਅਤੇ ਐਡਵਾਈਜ਼ ਵੀ ਹੈ ਕਿ ਜਦੋਂ ਵੀ ਪਟਾਕੇ ਚਲਾਉਂਦੇ ਹੋ ਤਾਂ ਪਹਿਲਾਂ ਤਾਂ ਕੋਸ਼ਿਸ਼ ਕਰੋ ਆਪਣਾ ਅੱਖਾਂ ਨੂੰ ਸੇਫਟੀ ਦੇ ਕੇ ਚਲਾਓ। ਦੂਜਾ, ਕੋਈ ਵੀ ਇਸ ਤਰ੍ਹਾਂ ਦੇ ਬੰਬ ਜਾਂ ਉਸ ਤਰ੍ਹਾਂ ਨਾ ਚਲਾਓ ਜਿਨ੍ਹਾਂ ਦੇ ਉੱਤੇ ਕੋਈ ਵਾਰੀ ਕੋਈ ਬੱਠਲ ਰੱਖ ਕੇ ਚਲਾਉਂਦੇ ਹੋ ਜਾਂ ਕੋਈ ਐਕਸਪਲੋਡ ਹੋ ਜਾਵੇ। ਤੀਜਾ, ਜੇ ਅੱਖ 'ਚ ਕੋਈ ਪ੍ਰੋਬਲਮ ਹੋ ਜਾਂਦੀ ਹੈ ਤਾਂ ਇਮੀਡੀਏਟਲੀ ਡਾਕਟਰ ਨੂੰ ਦਿਖਾਓ। ਉਸ ਨੂੰ ਇਹ ਕੋਸ਼ਿਸ਼ ਨਹੀਂ ਕਰਨੀ ਵੀ ਆਪਾਂ ਆਪੇ ਹੀ ਅੱਖ ਨੂੰ ਟਰੀਟ ਕਰ ਲਈਏ, ਨਹੀਂ, ਕਿਉਂਕਿ ਫਿਰ ਜਦੋਂ ਇਹ ਪ੍ਰੋਬਲਮ ਵੱਧ ਜਾਂਦੀ ਹੈ ਤਾਂ ਬਹੁਤ ਲੋਕਾਂ ਦੀ ਨਿਗਾਹ ਚਲੀ ਜਾਂਦੀ ਹੈ। ਸੋ ਮੇਰੀ ਇਹ ਰਿਕੁਐਸਟ ਹੈ ਕਿ ਇਸ ਤਿਉਹਾਰ ਨੂੰ ਮਨਾਉਣਾ ਆਪਣੀ ਰਿਸਪੋਂਸੀਬਿਲਟੀ ਨਾਲ ਮਨਾਓ ਅਤੇ ਦੂਜੇ ਦੀ ਵੀ ਧਿਆਨ ਰੱਖੋ, ਕਿਉਂਕਿ ਅਸੀਂ ਇੱਕ ਦੋ ਕੇਸਿਸ ਇਵੇਂ ਵੀ ਦੇਖਿਆ ਕਿ ਤੁਸੀਂ ਪਟਾਕੇ ਚਲਾ ਰਹੇ ਸੀ, ਕਿਤੇ ਕਿਸੇ ਹੋਰ ਦੀ ਅੱਖ 'ਚ ਵੱਜ ਗਿਆ, ਜਿਹੜਾ ਵਿਚਾਰਾ ਕੋਲ ਦੀ ਟੱਪ ਰਿਹਾ ਸੀ ਅਤੇ ਉਹਦੀ ਨਿਗਾਹ ਚਲੀ ਗਈ। ਸੋ ਕਿਰਪਾ ਕਰਕੇ ਮੇਰੀ ਸਭ ਨੂੰ ਇਹ ਰਿਕੁਐਸਟ ਹੈ ਅਤੇ ਐਡਵਾਈਜ਼ ਹੈ, ਪਲੀਜ਼ ਰਿਸਪੋਂਸੀਬਲੀ ਇਸ ਤਿਉਹਾਰ ਨੂੰ ਮਨਾਓ, ਜਿਹਦੇ ਨਾਲ ਕਿ ਖੁਸ਼ੀਆਂ ਆਪਾਂ ਵਧਾਈਏ, ਨਾ ਕਿ ਘਟਾਈਏ।